ਜਦੋਂ ਸਵੇਰੇ ਆਪਣੇ ਬੈੱਡ ਤੋਂ ਉੱਠਦੇ ਹੋ, ਇੱਕ ਅਰਦਾਸ ਕਰਕੇ ਉੱਠੋ, ਸੱਚਿਆ ਪਾਤਸ਼ਾਹ ਹਿੰਮਤ, ਮੈਨੂੰ ਹਿੰਮਤ ਬਖਸ਼ਿਓ, ਮੈਂ ਕਿਸੇ ਦਾ ਵਿਗੜਿਆ ਕੰਮ ਸਵਾਰ ਸਕਾਂ, ਮੈਂ ਕਿਸੇ ਦੇ ਕੰਮ ਆ ਸਕਾਂ, ਕਿਸੇ ਦਾ ਭਲਾ ਕਰ। ਜੇ ਮੈਂ ਕਿਸੇ ਦਾ ਭਲਾ ਨਾ ਕਰ ਸਕਦਾ ਤੇ ਮੈਨੂੰ ਇੰਨੀ ਕੁ ਹਿੰਮਤ ਜ਼ਰੂਰ ਬਖਸ਼ਿਓ, ਮੈਂ ਕਿਸੇ ਦਾ ਕਮ ਸੇ ਕਮ ਨੁਕਸਾਨ ਨਾ ਕਰਾਂ, ਮੈਂ ਕਿਸੇ ਦੇ ਵੀ ਸਵਰ ਰਹੇ ਕੰਮ ਵਿੱਚ ਵਿਘਨ ਨਾ ਪਾਵਾਂ। ਤੋ ਸ਼ਬਦ ਵਰਤਿਆ, ਕਬਹੂ ਤੁਰੇ ਤੁਰੰਗ ਨ ਚਾਵੈ, ਕਬਹੂ ਪਾਏ ਪਨਿਓ ਨਾ ਪਾਵੈ, ਕਬਹੂ ਭੂਮ, ਕਹਿੰਦੇ ਕਬਹੂ ਖਾਟ ਸਪੇਦੀ ਸੁਭਾਵੈ। ਖਾਟ ਕਹਿੰਦੇ ਮੰਜੀ ਨੂੰ, ਸਪੇਦੀ ਕਹਿੰਦੇ ਚਿੱਟਾ। ਕਈ ਵਾਰੀ ਨਾ ਬੰਦੇ ਕੋਲ ਇੰਨੀ ਅਮੀਰੀ ਹੁੰਦੀ ਆ ਵੀ ਉਹਦੇ ਥੱਲੇ ਚਿੱਟੀਆਂ ਚਾਦਰਾਂ ਵਿਛੀਆਂ ਹੁੰਦੀਆਂ, ਵਿਛਾਉਣੇ ਵਧੀਆ ਹੁੰਦੇ ਆ, ਅੱਠ ਨੌ ਇੰਚ ਦਾ, ਦਸ ਇੰਚ ਦਾ ਗੱਦਾ ਉਹਦੇ ਥੱਲੇ ਹੁੰਦਾ, ਐਨ ਤਰ੍ਹਾਂ ਤਰ੍ਹਾਂ ਦੇ ਉਹਦੇ ਕੋਲ ਫਰਨੀਚਰ ਹੁੰਦੇ ਨੇ। ਕਹਿੰਦੇ ਕਈ ਵਾਰੀ ਵਕਤ ਆਉਂਦਾ, ਕਬਹੂ ਭੂਮ ਪਿਆਰ ਨਾ ਪਵੇ। ਪਿਆਰ ਕਹਿੰਦੇ ਪਰਾਲੀ ਨੂੰ, ਤੇ ਕਈ ਵਾਰੀ ਧਰਤੀ ਤੇ ਵਿਛਾਉਣ ਲਈ ਪਰਾਲੀ ਵੀ ਨਹੀਂ ਲੱਭਦੀ, ਉਦਾਂ ਹੀ ਅੱਖ ਲਾਉਣੀ ਪੈਂਦੀ ਆ। ਜਿੱਦਣ ਤੇਰੇ ਥੱਲੇ ਤਰ੍ਹਾਂ ਤਰ੍ਹਾਂ ਦੀਆਂ ਚਿੱਟੀਆਂ ਚਾਦਰਾਂ ਤੇ ਤੇਰੇ ਥੱਲੇ ਗੱਦੇ ਆ, ਉਦਣ ਹੰਕਾਰ ਨਾ ਕਰੀਂ, ਤੇ ਜਿੱਦਣ ਤੈਨੂੰ ਧਰਤੀ ਤੇ ਵਿਛਾਉਣ ਲਈ ਪਰਾਲੀ ਵੀ ਨਾ ਮਿਲੀ, ਉਦਣ ਉਲਾਮਾ ਵੀ ਨਾ ਦੇਈਂ। ਜ਼ਿੰਦਗੀ ਨੂੰ ਏਦਾਂ ਜਿਵੇਂ ਸੁੱਖ ਵੇਲੇ ਕਹੀਂ ਦਾਤਾ ਤੁਹਾਡੀ ਰਹਿਮਤ ਹੈ, ਦੁੱਖ ਵੇਲੇ ਕਹੀਂ ਦਾਤਾ ਜੇ ਬਿਪਤਾ ਪਾਈ ਆ ਨਾ, ਕੱਢਣ ਵਾਲੇ ਵੀ ਤੁਸੀਂ ਸਾਨੂੰ ਆਪੇ ਹੀ ਜੀ।